ਯਈਏ ਦੇ ਤਿੰਨ ਰੂਪ ਮਹਾਰਾਜ ਨੇ ਵਰਤੇ ਆ। ਇੱਕ ਯਈਆ ਹੈ ਪੂਰਾ, ਸਾਰੇ ਪਾਸਿਓਂ ਬੰਦ। ਇੱਕ ਯਈਆ ਅੱਧਾ ਹੈ। ਅੱਧੇ ਯਈਏ ਨੂੰ ਦੋ ਰੂਪਾਂ 'ਚ ਮਹਾਰਾਜ ਨੇ ਵਰਤਿਆ। ਜਿਵੇਂ ਇੱਥੇ ਹੁਣ ਸਾਈਡ ਤੋਂ ਮੂੰਹ ਖੁੱਲ੍ਹਾ ਹੈ, ਇਹ ਅੱਧਾ ਯਈਆ ਹੈ। ਕਈ ਵਾਰ ਸਾਈਡ ਤੋਂ ਬੰਦ ਹੁੰਦਾ, ਉੱਪਰਲੀ ਜਿਹੜੀ ਡੰਡੀ ਹੈ ਨਾ ਯਈਏ ਦੀ, ਉਹ ਖੁੱਲ੍ਹੀ ਹੁੰਦੀ ਹੈ, ਉਹ ਵੀ ਅੱਧਾ ਯਈਆ ਹੈ। ਇਉਂ ਅੱਧੇ ਯਈਏ ਦੇ ਦੋ ਰੂਪ ਔਰ ਪੂਰੇ ਯਈਏ ਦਾ ਇੱਕ ਰੂਪ ਦਸਮ ਬਾਣੀ 'ਚ ਕਲਗੀਧਰ ਪਾਤਸ਼ਾਹ ਨੇ ਵਰਤਿਆ ਹੈ। ਇਹਦੇ ਨਾਲ ਉਚਾਰਨ ਵਿੱਚ ਇੰਨਾ ਕੁ ਫਰਕ ਪੈਂਦਾ ਹੈ ਕਿ ਜਦੋਂ ਯਈਆ ਜੇ ਇੱਥੇ ਪੂਰਾ ਹੋਵੇ, ਫਿਰ ਇਹਦਾ ਉਚਾਰਨ ਈੜੀ ਸਿਹਾਰੀ ਨਾਲ ਬਣਦਾ ਹੈ, ਦਇਆਲੇ, ਜੇ ਪੂਰਾ ਯਈਆ ਹੁੰਦਾ। ਪਰ ਮਹਾਰਾਜ ਨੇ ਅੱਧਾ ਯਈਆ ਵਰਤਿਆ, ਇਸ ਕਰਕੇ ਈੜੀ ਨਹੀਂ ਹੁਣ ਲੱਗੂਗੀ। ਪਾਠ ਉਚਾਰਨ ਸਿਹਾਰੀ ਨਾਲ ਹੀ ਹੋਣਾ, ਪਰ ਉਹ ਸਿਹਾਰੀ ਦੱਦੇ ਨੂੰ ਲੱਗ ਜਾਣੀ, ਦਿਆਲੇ। ਇਉਂ ਨਮੋ ਸਰਬ ਦਿਆਲੇ ਇਹਦਾ ਉਚਾਰਨ ਬਣ ਗਿਆ। ਅੱਧੇ ਯਈਏ ਨਾਲ ਇੰਨਾ ਫਰਕ ਹੈ। ਜੇ ਪੂਰਾ ਯਈਆ ਹੋਵੇ, ਫਿਰ ਈੜੀ ਨੂੰ ਸਿਹਾਰੀ ਨਾਲ ਇਹਦਾ ਉਚਾਰਨ ਬਣੇਗਾ ਦਇਆਲੇ। ਸੋ ਇਹ ਪਾਠ ਦਾ ਭੇਦ ਆਪ ਜੀ ਜਿੱਥੇ ਵੀ ਇਦਾਂ ਦਾ ਪਾਠ ਆਵੇ, ਉਹ ਆਪਣੇ ਹਿਸਾਬ ਨਾਲ ਜਿੱਥੇ ਯਈਆ ਪੂਰਾ ਹੈ ਉੱਥੇ ਈੜੀ ਸਿਹਾਰੀ ਨਾਲ ਉਚਾਰਨ, ਜਿੱਥੇ ਯਈਆ ਅੱਧਾ ਹੈ ਉੱਥੇ ਫਿਰ ਦੱਦੇ ਨੂੰ ਸਿਹਾਰੀ ਦਿਆਲੇ, ਇਉਂ ਇਹਦਾ ਉਚਾਰਨ ਬਣੇਗਾ।
ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ। ਨਮਸਤਸਤ ਦੇਵੈ, ਨਮਸਤੰ ਅਭੇਵੈ, ਨਮਸਤੰ ਅਜਨਮੇ, ਨਮਸਤੰ ਸੋਬਨਮੇ।
ਹਾਂਜੀ, ਅਜਨਮੇ ਇਸੇ ਤਰ੍ਹਾਂ ਹੀ। ਅਗਲਾ ਪਾਠ ਨਮਸਤੰ ਸੋ ਬਾਨਮੇ। ਇਹ ਸੋ 92 ਇਕੱਠਾ ਨਹੀਂ ਕਹਿਣਾ, ਸੋ 92, ਸੋ ਨੂੰ ਵੱਖਰਾ ਸੰਬੰਧਕ, ਬਨ ਨੂੰ ਵੀ ਸੰਬੰਧਕ, ਮੇ ਨੂੰ ਵੀ ਸੰਬੰਧਕ। ਵੱਖਰੇ ਔਰ ਸੰਬੰਧਕ ਵਿੱਚ ਇੰਨਾ ਕੁ ਫਰਕ ਹੈ ਵੀ ਵੱਖਰਾ ਉਹ ਬਿਲਕੁਲ ਹੀ ਵੱਖਰਾ ਪੜ੍ਹਨਾ ਹੈ, ਔਰ ਜਿਹੜਾ ਸੰਬੰਧਕ ਪਾਠ ਹੋਵੇ ਉਹਦੇ 'ਚ ਬਿਲਕੁਲ ਨਾ ਮਾਤਰ ਸਪੇਸ। ਸੋ 92 ਐਵੇਂ ਵੀ ਨਹੀਂ ਕਹਿਣਾ, ਸੋ 92 ਐਵੇਂ ਵੀ ਨਹੀਂ ਕਹਿਣਾ, ਸੋ 92 ਬਸ ਵਿਚਲਾ ਇਹਦਾ ਉਚਾਰਨ ਹੈ ਸੰਬੰਧਕ। ਨਮਸਤੰ ਸੋ 92, ਇਉਂ ਇਹਦਾ ਉਚਾਰਨ ਕਰਨਾ, ਇਕੱਠਾ ਨਹੀਂ ਹੈ।
ਨਮੋ ਸਰਬ ਗਉਨੇ, ਨਮੋ ਸਰਬ ਭਉਨੇ, ਨਮੋ ਸਰਬ ਰੰਗੇ, ਨਮੋ ਸਰਬ ਭੰਗੇ।